ਮਾਛੀਵਾੜਾ ਇਲਾਕੇ ਵਿੱਚ ਦੇਰ ਸ਼ਾਮ ਪਿ/ਸ/ਤੌ/ਲ ਦੇ ਜ਼ੋਰ ਤੇ ਦੋ ਪੈਟਰੋਲ ਪੰਪਾਂ ਤੇ ਲੁਟੇਰਿਆਂ ਨੇ ਨਕਦੀ ਲੁੱਟ ਲਈ ਅਤੇ ਮੌਕੇ ਤੇ ਫਰਾਰ ਹੋ ਗਏ। ਦੱਸ ਦੇਈਏ, ਜਾਣਕਾਰੀ ਅਨੁਸਾਰ ਪਹਿਲੀ ਲੁੱਟ ਸਮਰਾਲਾ ਰੋਡ ਤੇ ਸ਼ਾਮ ਛੇ ਵਜੇ ਤੋਂ ਬਾਅਦ ਬੈਨੀਪਾਲ ਪੈਟਰੋਲ ਪੰਪ ਤੇ ਹੋਈ, ਜਿੱਥੇ ਲੁਟੇਰਿਆਂ ਨੇ ਇੱਕ ਚਿੱਟੇ ਰੰਗ ਦੀ ਕਾਰ ਤੇ ਆਏ ਤੇ ਉੱਥੇ ਹੀ ਜਿਨ੍ਹਾਂ ਨੇ ਪਹਿਲੀ ਗੱਡੀ ਵਿੱਚ ਪੈਟਰੋਲ ਪੰਪ ਜਿਹੜਾ ਹੈ ਪਹਿਲਾਂ ਉਹ ਪਵਾਇਆ ਤੇ ਫਿਰ ਉਸ ਤੋਂ ਬਾਅਦ ਰੁਪਏ ਵੀ ਦਿੱਤੇ, ਤੇ ਜਦੋਂ ਉਹਨਾਂ ਨੇ ਅ, ਪੰਪ ਤੇ ਕਰਿੰਦਿਆਂ ਹੱਥ ਨਕਦੀ ਦਿੱ- ਦੇਖੀ ਤਾਂ ਸਾਰੇ ਲੁਟੇਰਿਆਂ ਨੇ ਜਿਹੜਾ ਹੈ ਕਾਰ ਤੋਂ ਬਾਹਰ ਆ ਕੇ, ਜਿਨ੍ਹਾਂ ਚੋਂ ਇੱਕ ਤੇ ਹੱਥ ਵਿੱਚ ਪਿ/ਸ/ਤੌ/ਲ ਫੜੀ ਹੋਈ ਸੀ, ਤੇ ਲੁਟੇਰਿਆਂ ਨੇ ਦੋ ਕਰਿੰਦਿਆਂ ਤੋਂ ਕਰੀਬ ਸੰਤਾਲੀ ਹਜ਼ਾਰ ਜਿਹੜੇ ਨੇ ਉਹ ਲੁੱਟੇ ਨੇ, ਜਦਕਿ ਇੱਕ ਕਰਿੰਦੇ ਨੇ ਅ, ਜਿਹੜਾ ਹੈ ਜਿਸ ਦੀ ਜੇਬ ਵਿੱਚ ਕੁਝ ਨਕਦੀ ਸੀ, ਉਸ ਨੂੰ ਲੁਟੇਰੇ ਨੇ ਧੱਕਾ ਦੇ ਕੇ ਉਹ ਫਰਾਰ ਹੋ ਗਿਆ। ਤੇ ਇਹ ਲੁਟੇਰੇ ਪਿ/ਸ/ਤੌ/ਲ ਦੇ ਜ਼ੋਰ ਤੇ, ਦੱਸ ਦਈਏ, ਅ, ਕਰਿੰਦੇ ਨੂੰ ਪੈਟਰੋਲ ਪੰਪ ਤੇ ਦਫ਼ਤਰ ਵਿੱਚ ਲਿਜਾਣਾ ਚਾਹੁੰਦੇ ਸਨ ਤਾਂ ਜੋ ਉੱਥੇ ਪਈ ਹੋਈ ਨਕਦੀ ਜਿਹੜੀ ਹੈ ਉਹ ਲੁੱਟ ਸਕਣ, ਪਰ ਉਹ ਸਫਲ ਨਾ ਹੋ ਸਕੇ। ਉੱਥੇ ਹੀ ਇਹ ਪੰਪ ਤੋਂ ਲੁੱਟ ਕੇ ਅ, ਜਿਹੜੀ ਘਟਨਾ ਜਿਹੜੀ ਹੈ ਲੁੱਟ ਦੀ ਘਟਨਾ ਨੂੰ ਜਿਹੜਾ ਅੰਜਾਮ ਦੇਣ ਦੇ ਲਈ ਬਾਹਰ ਇੱਕ ਲੁਟੇਰੇ ਰੋਡ ਤੇ ਜਿਹੜੇ ਨੇ ਪਿੰਡ ਅਡਿਆਣਾ ਨੇੜੇ ਸਥਿਤ ਮਹਾਵੀਰਾ ਫਿਲਿੰਗ ਸਟੇਸ਼ਨ ਤੇ ਚਲੇ ਗਏ, ਜਿੱਥੇ ਉਹਨਾਂ ਫਿਰ ਕਰਿੰਦਿਆਂ ਦੀ ਅ, ਕੁੱਟਮਾਰ ਕੀਤੀ ਤੇ ਇੱਥੋਂ ਵੀ ਚਾਲੀ ਹਜ਼ਾਰ ਪੰਜ ਸੌ ਰੁਪਏ ਜਿਹੜੇ ਨੇ ਉਹ ਲੁੱਟੇ ਗਏ ਨੇ। ਤੇ ਦੱਸ ਦੇਈਏ, ਘਟਨਾ ਦੀ ਸੂਚਨਾ ਮਿਲਦੇ ਹੀ ਥਾਣਾ ਮੁਖੀ ਇੰਸਪੈਕਟਰ ਹਰਵਿੰਦਰ ਸਿੰਘ ਵੀ ਮੌਕੇ ਤੇ ਪਹੁੰਚ ਗਏ ਤੇ ਪੁਲਿਸ ਮੁਤਾਬਿਕ ਗੱਡੀ ਲੁਟੇ ਗੱਡੀ 'ਚ ਲੁਟੇਰੇ ਆਏ ਹੋਏ ਸਨ ਤੇ ਉਹਨਾਂ ਨੇ ਮੋਗੇ 'ਚੋਂ ਜਿਹੜਾ ਹੈ ਲੁਟੇਰਿਆਂ ਵੱਲੋਂ ਇਹ ਖੋਈ ਜਿਹੜੀ ਹੈ ਉਹ ਹੋਈ ਸੀ। ਤੇ ਉਹਨਾਂ ਦੱਸਿਆ ਹੈ ਕਿ ਜਾਣਕਾਰੀ ਅਨੁਸਾਰ ਮੋਗਾ ਜ਼ਿਲ੍ਹੇ ਵਿੱਚ ਹੀ ਇਹਨਾਂ ਲੁਟੇਰਿਆਂ ਨੇ ਪਿ/ਸ/ਤੌ/ਲ ਰਾਹੀਂ ਕਈ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ ਤੇ ਪੁਲਿਸ ਵੱਲੋਂ ਟੀਮਾਂ ਬਣਾ ਕੇ ਲੁਟੇਰਿਆਂ ਦੀ ਅ, ਪੈੜ ਨੱਪਣ ਦੀ ਕੋਸ਼ਿਸ਼ ਜਿਹੜੀ ਹੈ ਉਹ ਲਗਾਤਾਰ ਕੀਤੀ ਜਾ ਰਹੀ ਹੈ।
ਮੇਰਾ ਨਾਮ ਜੀ ਸੁਖਚੈਨ ਸਿੰਘ ਹੈ ਜੀ। ਸੁਖਚੈਨ ਸਿੰਘ ਮੇਰਾ ਨਾਮ ਹੈ ਜੀ। ਸਾਡਾ ਮਹਾਵੀਰਾ ਫਿਲਿੰਗ ਸਟੇਸ਼ਨ ਹੈ ਜੀ, ਪਿੰਡ ਹਰਿਆਣਾ।
ਹਾਂ।
ਹਾਂਜੀ, ਮਾਛੀਵਾੜਾ ਸਾਹਿਬ।
ਕੀ ਗੱਲਬਾਤ ਹੋਈ ਹੈ ਜੀ?
ਬਸ ਜੀ, ਸੱਤ ਕੁ ਵਜੇ ਗੱਡੀ ਆਈ ਹੈ ਜੀ ਤੇਲ ਪਾਉਣ ਦੇ ਬਹਾਨੇ ਜੀ।
ਹੂੰ ਕਿਹੜੀ ਗੱਡੀ? ਹਾਂਜੀ।
ਤੇ ਬਸ ਉੱਤਰਦੇ ਸਾਰੇ ਚਾਰ ਪੰਜ ਬੰਦੇ ਸੀਗੇ ਜੀ। ਉਹਨਾਂ ਨੇ ਰਿਵਾਲਵਰ ਲਾ ਕੇ ਜੀ ਪੈਸੇ ਖੋਹਲੇ ਸਾਡੇ ਤੋਂ ਤੇ ਕੁੱਟਮਾਰ ਵੀ ਕੀਤੀ ਹੈ ਥੋੜੀ ਬਹੁਤੀ ਜੀ।
ਹੂੰ।
ਤੇ ਬਾਕੀ ਬਸ ਦੋ ਚਾਰ ਮਿੰਟ ਦੇ ਵਿੱਚ ਵਿੱਚ ਹੀ ਭੱਜ ਗਏ ਜੀ।
ਅਹ ਤੇਲ ਵੀ ਪਾਇਆ ਉਹਨਾਂ ਨੇ?
ਨਹੀਂ, ਤੇਲ ਨਹੀਂ ਪਾਇਆ ਸਰ।
ਅਹ ਕਿੰਨੇ ਪੈਸੇ ਲੱਗ ਗਏ ਨੇ ਜੀ?
ਮੇਰੇ ਹਿਸਾਬ ਨਾਲ ਜੀ ਚੱਲਦੀ ਸੇਲ ਦੇ ਵਿੱਚ ਇਦਾਂ ਦਾ ਪਤਾ ਨਹੀਂ, ਵੈਸੇ ਤਕਰੀਬਨ ਹੋਊਗਾ ਤੀਹ ਪੈਂਤੀ ਹਜ਼ਾਰ ਰੁਪਈਆ ਜੀ।
ਠੀਕ ਹੈ ਜੀ। ਪਹਿਲਾਂ ਵੀ ਕਦੇ ਕੋਈ ਏਦਾਂ ਦਾ ਹਾਦਸਾ ਹੋਇਆ?
ਨਹੀਂ, ਪਹਿਲਾਂ ਨਹੀਂ ਹੋਇਆ ਕੋਈ।
ਕੋਈ ਸ਼ੱਕ ਕੋਈ ਲੱਗ ਰਿਹਾ ਤੁਹਾਨੂੰ ਕੋਈ ਗੱਡੀ ਕਿਹੜੀ ਸੀ ਜਾਂ ਕੀ ਕਿਹੜੀ ਗੱਡੀ ਸੀ, ਗੱਡੀ ਦਾ ਨੰਬਰ?
ਗੱਡੀ ਦਾ ਨੰਬਰ ਸਰ ਕੈਮਰੇ 'ਚ ਹੋਊਗਾ ਟਰੇਸ, ਇਦਾਂ ਦਾ ਕੁਝ ਪਤਾ ਨਹੀਂ ਲੱਗਿਆ ਜੀ।
ਕਿਹੜੀ ਗੱਡੀ ਸੀ ਜੀ?
ਕੀ ਕੀ ਹੈ ਕੀ ਹੈ ਕੀ ਹੈ ਗੱਡੀ ਸੀ, ਕੀ ਹੈ ਗੱਡੀ ਸੀ?
ਹਾਂਜੀ। ਕੀ ਹੈ, ਕੋਈ ਬੰਦਾ ਦੀ ਪਹਿਚਾਣ ਤਾਂ ਨਹੀਂ ਤੁਹਾਨੂੰ ਕਿਸੇ ਦੀ?
ਨਹੀਂ ਸਰ, ਉਹ ਮੂੰਹ ਬੰਨੇ ਹੋਏ ਸੀ ਨਾ ਉਹਨਾਂ ਨੇ।
ਵਰਿੰਦਰ ਕੁਮਾਰ ਜੀ।
ਪੰਪ ਦਾ ਨੰਬਰ।
ਮਹਾਵੀਰ ਪੁਲਿਸ ਸਟੇਸ਼ਨ।
ਕੀ ਤੁਸੀਂ ਉਰੇ ਕੀ ਕਰਦੇ?
ਤੇ ਅਸੀਂ ਤੇਲ ਪਾਉਂਦੇ ਹਾਂ ਵਰਕਰ ਪੰਪ ਤੇ।
ਕੀ ਮਾਮਲਾ ਹੋਇਆ?
ਇੱਥੇ ਲੁੱਟ ਦਾ ਮਾਮਲਾ ਹੋ ਗਿਆ ਜੀ।
ਅੱਛਾ ਜੀ, ਕਿੰਨੇ ਕੁ ਪੈਸੇ ਲੋਕਾਂ ਨੇ?
ਮੇਰੇ ਕੋਲ ਪੰਜ ਛੇ ਹਜ਼ਾਰ ਰੁਪਏ ਸੀਗਾ, ਦੂਜੇ ਮੁੰਡੇ ਕੋਲ ਹੈਗਾ ਸੀ ਵੀ ਪੰਦਰਾਂ ਵੀਹ ਹਜ਼ਾਰ ਰੁਪਏ ਮੁੰਡੇ ਦਾ ਸੀ ਦੂਜੇ ਦਾ, ਇਹ ਪੱਚੀ ਤੀਹ ਹਜ਼ਾਰ ਰੁਪਏ ਸੀਗਾ ਟੋਟਲ ਜੀ।
ਹਾਂ।
ਹਾਂਜੀ।
ਅਹ ਕਿੰਨੇ ਬੰਦੇ ਸੀ?
ਉਹ ਛੇ ਸੱਤ ਬੰਦੇ ਸੀ।
ਕਿਹੜੀ ਗੱਡੀ ਸੀ?
ਕੀ ਗੱਡੀ ਸੀ।
ਅੱਛਾ ਜੀ, ਪਹਿਲਾਂ ਵੀ ਕੋਈ ਗੇੜਾ ਗੂੜਾ ਮਾਰਿਆ ਉਹਨਾਂ ਨੇ?
ਨਹੀਂ, ਪਹਿਲਾਂ ਤਾਂ ਕੋਈ ਨਹੀਂ।
ਕੋਈ ਸੱਟ ਫੇਟ ਤਾਂ ਨਹੀਂ ਲੱਗੀ?
ਮੈਨੂੰ ਤਾਂ ਕੁਛ ਨਹੀਂ ਗਿਆ, ਦੂਜੇ ਮੁੰਡੇ ਉਹਨਾਂ ਨੇ ਕੱਟਾ ਲਾਤਾ ਸੀ ਜੀ ਤੇ ਉਹ ਕੱਟਾ ਜ਼ੋਰ ਦੀ ਮਾਰਿਆ ਤੇ ਉਹ ਜ਼ਖਮੀ ਹੋ ਗਿਆ ਤੇ ਤੇ ਬਾਅਦ ਚੋਂ ਚਪੇੜਾ ਚਪੂੜਾ ਮਾਰੀਆਂ ਉਹਨਾਂ ਨੇ। ਉਸ ਤੋਂ ਬਾਅਦ ਉਹ ਚਪੇੜਾ ਮਾਰ ਕੇ ਅੰਦਰ ਚਲੇ ਗਏ। ਉਹ ਅੰਦਰ ਜਾ ਕੇ ਉਹਨਾਂ ਨੇ ਬੈਗ ਬੂਗ ਖੋਲ੍ਹੇ, ਉਹਨਾਂ ਨੂੰ ਕੁਛ ਨਹੀਂ ਲੱਭਿਆ ਹੈਗਾ। ਉਸ ਤੋਂ ਬਾਅਦ ਬਾਹਰ ਆਏ ਨੇ, ਬਾਹਰ ਆ ਕੇ ਉਹਨਾਂ ਨੇ ਫਿਰ ਕੁੱਟਿਆ, ਕੁੱਟ ਕੇ ਗੱਡੀ ਪਰ ਗੱਡੀ ਦੇ ਬੈਗ ਚਲੇ ਗਏ ਫਿਰ।
ਮੇਰਾ ਨਾਮ ਲਖਵਿੰਦਰ ਸਿੰਘ ਆ, ਮੈਂ ਐਜ਼ ਏ ਮੈਨੇਜਰ ਕੰਮ ਕਰਦਾ ਜੀ ਮਹਾਵੀਰਾ ਫਿਊਲ ਸਟੇਸ਼ਨ ਹੈ, ਕੁਹਾੜਾ ਰੋਡ ਤੇ ਪੰਪ ਹਰਿਆਣੇ ਜੀ।
ਕੀ ਘਟਨਾ ਵਾਪਰੀ ਹੈ ਰਾਤ ਜਿਹੜੀ ਵਾਪਰੀ ਹੈ ਸ਼ਹਿਰ?
ਇਹ ਰਾਤ ਸਰ ਘਟਨਾ ਪਹਿਲਾਂ ਤਾਂ ਗੜੀ ਪੁਲ ਤੇ ਵਾਪਰੀ ਇਹ ਘਟਨਾ ਇਹ। ਉਸ ਤੋਂ ਬਾਅਦ ਇਹ ਸੱਤ ਵਜੇ ਦੇ ਕਰੀਬ ਸਾਡੇ ਕੋਲ ਪਹੁੰਚੇ। ਗੱਡੀ ਸੀ ਇਹਨਾਂ ਕੋਲ, ਇਹਨਾਂ ਨੇ ਸਾਡੀ ਗੱਬੇ ਵਾਲੀ ਸੈਂਟਰ ਵਾਲੀ ਮਸ਼ੀਨ ਤੇ ਗੱਡੀ ਲਗਾਈ। ਸਾਡੇ ਸੇਲਮੈਨ ਉਹਨਾਂ ਕੋਲ ਗਏ ਤੇ ਉਹਨਾਂ ਨੇ ਕਿਹਾ ਵੀ ਹਾਂ ਵੀ ਮਸ਼ੀਨ ਸਾਡੀ ਖਰਾਬ ਆ, ਤੁਸੀਂ ਇੱਧਰ ਗੱਡੀ ਲਾ ਲਓ। ਉਹਨਾਂ ਨੇ ਬੈਕ ਕਰਕੇ ਗੱਡੀ ਫਿਰ ਪਿੱਛੇ ਵਾਲੀ ਮਸ਼ੀਨ ਤੇ ਲਗਾਤੀ। ਉਸ ਤੋਂ ਬਾਅਦ ਸੇਲਮੈਨ ਦੋਨੋਂ ਸਾਡੇ ਇਕੱਠੇ ਉਹਨਾਂ ਨੂੰ ਪੁੱਛਣ ਗਏ ਤੇਲ ਵਾਸਤੇ, ਉਹਨਾਂ ਨੇ ਉਸ ਤੋਂ ਹੀ ਗੰਨ ਕੱਢੀ, ਉਹ ਬੰਦੇ ਸਾਡੇ ਸੇਲਮੈਨ ਦੇ ਮੱਥੇ ਤੇ ਮਾਰੀ ਤੇ ਡੰਡੇ, ਜੋ ਉਹਨਾਂ ਕੋਲ ਕੈਸ਼ ਵਗੈਰਾ ਸੀਗਾ ਜੀ, ਉਹ ਸਾਰਾ ਖੋਲਿਆ। ਉਸ ਤੋਂ ਬਾਅਦ ਅੰਦਰ ਦਫ਼ਤਰ ਚ ਆਏ, ਦਫ਼ਤਰ 'ਚ ਸਾਡੇ ਦਰਾਜ ਵਗੈਰਾ ਲੋਕ ਸੀ, ਚਲੋ ਕੋਸ਼ਿਸ਼ ਕੀਤੀ ਉਹਨਾਂ ਨੇ ਖੋਲਣ ਦੀ ਕਾਫੀ, ਤੇ ਬੈਗ ਸੀ ਸਾਡਾ ਕੈਸ਼ ਵਾਲਾ ਪਿਆ ਜਿਹੜਾ, ਉਹ ਲੈ ਕੇ ਗਏ। ਉਹਦੇ ਵਿੱਚ ਡਿਪੋਜ਼ਿਟ ਸਲਿੱਪਾਂ ਵਗੈਰਾ ਤੇ ਮੇਰਾ ਆਧਾਰ ਕਾਰਡ ਵਗੈਰਾ ਸੀਗੇ, ਉਹ ਲੈ ਗਏ। ਉਸ ਤੋਂ ਬਾਅਦ ਬਾਹਰ ਜਾ ਕੇ ਫਿਰ ਮੁੰਡੇ ਥੱਪੜ ਥੱਪੜ ਮਾਰ ਕੇ ਤੇ ਚੱਲੇ ਕੁਹਾੜੇ ਵੱਲ ਨੂੰ ਚਲੇ ਗਏ ਜੀ।
ਕਿੰਨਾ ਕੁ ਨੁਕਸਾਨ ਹੈ ਜਿਹੜਾ ਹੋਇਆ?
ਨੁਕਸਾਨ ਤੇ ਦੇਖੋ ਬਾਅਦ ਚ ਅਸੀਂ ਹਿਸਾਬ ਸੁ ਬਣਾਇਆ, ਚਾਲੀ ਹਜ਼ਾਰ ਪੰਜ ਸੌ ਦਾ ਨੁਕਸਾਨ ਹੋਇਆ ਸਾਡੇ, ਚਾਲੀ ਹਜ਼ਾਰ ਸਮਥਿੰਗ ਸੀਗਾ ਜੀ।
ਪਿ/ਸਤੌ/ਲ ਦੀ ਨੋਕ ਤੇ ਹੀ ਹੋਈ ਹੈ ਜਿਹੜੀ ਲੁੱਟ ਹੋਈ ਹੈ?
ਹਾਂਜੀ ਹਾਂਜੀ, ਪਿ/ਸ/ਤੌ/ਲ ਦੀ ਨੌਕਰੀ।
ਅਹ ਸ਼ਹਿਰ 'ਚ ਦੋ ਵਾਰਦਾਤਾਂ ਹੋਈਆਂ, ਕਿਵੇਂ ਦੇਖਦੇ ਹੋ?
ਦੋ
ਕਿਉਂਕਿ ਐਡਾ ਰਾਤ ਦਾ ਹਨੇਰਾ ਵੀ ਹੈਗੀ ਸੀਗਾ।
ਹਨੇਰਾ ਵੀ ਜਦੋਂ ਟਾਈਮ ਸੱਤ ਵਜੇ ਦਾ ਸੀਗਾ, ਸਾਡਾ ਸੇਲ ਦਾ ਟਾਈਮ ਹੁੰਦਾ ਉਸ ਟਾਈਮ ਦਾ ਹੀ। ਉਸ ਟਾਈਮ ਹੈ ਵੀ ਕੁਦਰਤੀ ਕੋਈ ਨਹੀਂ ਸੀਗਾ, ਜਿਵੇਂ ਉਹ ਦੇਖ ਕੇ ਹੀ ਆਇਆ ਆਸ-ਪਾਸ ਤੋਂ ਹੀ ਵੀ ਹਾਂ ਕੋਈ ਨਹੀਂ ਹੈਗਾ, ਤਾਂ ਮੁੰਡੇ ਇਕੱਲੇ ਸੀਗੇ ਦੋਨੋਂ ਹੀ।
ਅਹ ਮੌਕੇ ਤੇ ਪੁਲਿਸ ਪਹੁੰਚੀ ਹੈ ਫਿਰ?
ਹਾਂਜੀ ਹਾਂਜੀ, ਫਿਰ ਅਸੀਂ ਉਦੋਂ ਹੀ ਮੈਂ ਆਪਣੇ ਸੇਲਮੈਨ ਲੈ ਕੇ ਮਾਛੀਵਾੜੇ ਆਪਣੇ ਥਾਣੇ ਸਾਹਿਬ ਗਿਆ ਜੀ, ਉੱਥੇ ਉਹਨਾਂ ਨੂੰ ਦੱਸਿਆ, ਫਿਰ ਉਹ ਮੌਕੇ ਤੇ ਆਏ ਪਹੁੰਚੇ, ਉਹਨਾਂ ਨੇ ਸਾਰਾ ਦੇਖਿਆ, ਗੱਲਬਾਤ ਕੀਤੀ, ਫਿਰ ਅਸੀਂ ਰਿਪੋਰਟ ਦਰਜ ਕਰਾਈ ਉਹਨਾਂ ਨੂੰ।
Welcome to Roots Country School, the largest boarding school in the Shimla Hills. For twenty-one years, we've delivered one hundred percent board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.